ਕਿ ਮੈਂ ਪਹਿਲੇ ਕਿਹਾ ਜੀ, ਸਾਡੇ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ludhiana ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ ਜਿਹੜਾ ਹੈ ਸਖਤ ਕਦਮ ਉਠਾਣੇ। ਉਸੇ ਦੀ ਲੜੀ ਦੇ ਵਿੱਚ ਸਾਡੀ CIA 2 ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਉਹਨਾਂ ਨੇ ਦੁਗਰੀ ਥਾਣੇ ਦੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਤੇ ਇੱਕ ਸਿਮਰਨਜੀਤ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਟੋਟਲ 230 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਦੇ ਚੋਂ ਇੱਕ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ, ਉਸ ਤੇ ਪਹਿਲੇ 23 ਪਰਚੇ ਦਰਜ ਹੈ, ਟੋਟਲ 23 FIRs ਉਸ ਤੇ ਦਰਜ ਹੈ ਤੇ ਸਾਡੀ ਟੀਮ ਨੇ ਇਹਨੂੰ ਕਾਬੂ ਕੀਤਾ। ਇਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਂਟੀ ਨਾਰਕੋਟਿਕਸ ਦੀ ਟੀਮ ਹੈ, ਉਹਨੇ ਵੀ ਟੋਟਲ 1 ਕਿਲੋ 900 ਗ੍ਰਾਮ ਅਫੀਮ ਤੇ ਜਿਹੜੀ ਹੈ 7000 ਡਰੱਗ ਮਨੀ, 7000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਜਿਹੜਾ ਦੋਸ਼ੀ ਹੈ ਉਹ ਹੈ ਦਵਿੰਦਰ ਸਿੰਘ ਤੇ ਮਹਿਰਬਾਨ ਥਾਣੇ ਦੇ ਵਿੱਚ ਅਸੀਂ ਇਸ ਸੰਬੰਧੀ ਪਰਚਾ ਰਜਿਸਟਰ ਕੀਤਾ। Thank you. ਜਿਹੜਾ ਜੀ ਪ੍ਰਾਪਰਟੀ ਦਾ ਹੈ, ਉਸ ਤੇ ਸਾਡੀ ਟੀਮ ਕੰਮ ਕਰ ਰਹੀ ਹੈ ਜਿਸ ਵੀ ਤਰੀਕੇ ਦੀ ਇਹਨੇ, ਕਿਉਂਕਿ ਮੈਂ ਤੁਹਾਨੂੰ ਦੱਸਾਂ, ਜਿਹੜੇ 23 ਪਰਚੇ ਦੇ ਵਿੱਚੋਂ ਕਈ ਪਰਚੇ ਤੋਂ ਇਹਨੇ ਜੇਲ੍ਹ ਦੇ ਵਿੱਚ ਰਹਿ ਕੇ ਪ੍ਰਿਜ਼ਨ ਐਕਟ ਦੇ ਪਰਚੇ ਦੇ ਤੇ ਦਰਜ ਹੈ। ਬਾਕੀ ਇਸ ਜਿਹੜੀ illegal illicit proceeds of crime ਹੈ, ਇਸ ਤੇ ਇਹਨੇ ਜੇਕਰ ਕੋਈ ਵੀ ਪ੍ਰਾਪਰਟੀ ਆਪਣੀ ਬਣਾਈ ਹੈ, ਸਾਡੀ ਟੀਮ ਉਸ ਨੂੰ ਆਇਡੈਂਟੀਫਾਈ ਕਰ ਰਹੀ ਹੈ, ਉਸ ਨੂੰ ਅਸੀਂ ਫ੍ਰੀਜ਼ ਵੀ ਕਰਾਂਗੇ ਤੇ ਕੰਪੀਟੈਂਟ ਅਥਾਰਟੀ ਤੋਂ ਉਹਦਾ ਆਰਡਰ ਵੀ ਪਾਸ ਕਰਾਵਾਂਗੇ। ਇਸ ਤੋਂ ਇਲਾਵਾ ਇਹ ਜਿਹੜੀ ਬੇਸਿਕਲੀ ਜਿਹੜਾ ਗੁਰਮੀਤ ਤੇ ਸਿਮਰਨਜੀਤ ਮੈਂ ਕਿਹਾ, ਜਿਹੜਾ ਗੁਰਮੀਤ ਹੈ, ਇਹ ਬੇਸਿਕਲੀ ਜਿਹੜੀ ਜੋ ਡਰੱਗਸ ਸੀਗੇ, ਹੈਰੋਇਨ ਸੀ, ਇਹ ਦਿੱਲੀਓਂ ਲੈ ਕੇ ਆਉਂਦਾ ਸੀ, ਦਿੱਲੀਓਂ ਟ੍ਰੇਨ ਦੇ ਵਿੱਚ ਲੈ ਕੇ ਆਉਂਦਾ ਸੀ ਤੇ ਅੱਗੇ ਸਿਮਰਨ ਨੂੰ ਸਪਲਾਈ ਕਰਦਾ ਸੀ, ਉਹ ਗਾਂਹ ਹੋਰ ਅੱਗੇ ਡਰੱਗ ਪੈਡਲਰਸ ਨੂੰ ਸਪਲਾਈ ਕਰਦਾ ਸੀ।
ਸਰ, ਦਿੱਲੀਓਂ ਪਤਾ ਚੱਲਿਆ ਵੀ ਕਿਹਨਾਂ ਕੋਲੋਂ ਲੈ ਕੇ ਆਉਂਦੇ ਸੀ?
ਇਹ ਹਾਲੇ ਜੀ ਤਫਤੀਸ਼ ਦਾ ਵਿਸ਼ੇ ਨੂੰ ਅਸੀਂ ਕਰਦੇ ਪਏ।
ਸਰ, ਇਹ ਲੋਕਲ ਹੀ ਬੰਦੇ ਲੁਧਿਆਣੇ ਦੇ?
ਇਹ ਜਿਹੜਾ ਸਿਮਰਨ ਹੈ ਜੀ, ਇਹ ਤਾਂ ਆਪਣਾ ਦੁਗਰੀ ਦਾ ਹੀ ਰਹਿਣ ਵਾਲਾ ਹੈ ਤੇ ਜਿਹੜਾ ਦੂਜਾ ਹੈ, ਸੌਰੀ, ਗੁਰਮੀਤ ਦੁਗਰੀ ਦਾ ਰਹਿਣ ਵਾਲਾ ਹੈ ਤੇ ਸਿਮਰਨ ਹੈ ਉਹ ਭਾਈ ਹਿੰਮਤ ਸਿੰਘ ਨਗਰ, ਇਹ ਵੀ ludhiana, ਦੋਨੇ ludhiana ਦੇ।
ਸਰ, ਜਿਹੜਾ ਅਫੀਮ ਵਾਲਾ ਹੈ, ਉਹ ਤਿੰਨੋਂ ਇੱਕ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ?
ਨਹੀਂ, ਦੋ ਦੋ ਇੱਕ ਸਾਥ ਹੈ, ਤੀਜਾ ਅੱਡ ਹੈ, ਪਰਚੇ ਵੀ ਅੱਡ ਅੱਡ ਹੈ। ਜਿਹੜੇ ਗੁਰਮੀਤ ਤੇ ਸਿਮਰਨ ਇਹ ਤਾਂ ਇੱਕ ਦੂਜੇ ਨੂੰ ਜਾਣਦੇ ਸੀ, because Gurmeet ਹੀ ਗਾਂਹ ਸਿਮਰਨ ਨੂੰ ਸਪਲਾਈ ਕਰਦਾ ਸੀ। ਜਿਹੜਾ ਮਹਿਰਬਾਨ ਥਾਣੇ ਪਰਚਾ ਦਰਜ ਹੋਇਆ ਦਵਿੰਦਰ ਸਿੰਘ, ਉਹ ਜਿਹੜਾ ਪਰਚਾ ਦਰਜ ਹੈ, ਉਹ ਬੰਦਾ ਰਹਿਣ ਵਾਲਾ ਆਪਣਾ ਮਹਿਰਬਾਨ ਥਾਣੇ ਦਾ, ਪਰਚਾ ਹੈਬੋਵਾਲ ਥਾਣੇ ਦਰਜ ਹੋਇਆ, ਉਹ ਅੱਡ ਹੈ। ਉਹਦੇ ਚੋਂ ਸਾਨੂੰ 1 ਕਿਲੋ 900 ਗ੍ਰਾਮ ਅਫੀਮ ਬਰਾਮਦ ਹੋਈ ਹੈ। ਓਕੇ।